Punjab Sindh Gujarat Maratha Dravid Utkal Banga Vindhya Himachal Yamuna Ganga Uchchal जलधि तरंगा। तव शुभ नामे जागे, तव शुभ आशीष मागे, गाहे तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे।
ਜੈ ਹਿੰਦ, ਜੈ ਹਿੰਦ। ਡੇਲੀ ਬੱਚੇ ਪਹਿਲਾਂ ਪ੍ਰੈਕਟਿਸ ਕਰਦੇ ਆ, ਜਿਹਦੇ ਵਿੱਚ ਅਲੱਗ-ਅਲੱਗ ਐਕਸਰਸਾਈਜ਼ ਕਰਵਾਈ ਜਾਂਦੀ ਹੈ। ਉਸ ਤੋਂ ਬਾਅਦ ਗਰਾਊਂਡ ਦੇ ਗੇੜੇ ਲਗਾਏ ਜਾਂਦੇ ਆ। ਜਦੋਂ ਸਰੀਰ ਗਰਮ ਹੋ ਜਾਂਦਾ, ਫਿਰ ਉਹਨੂੰ ਗਰਾਊਂਡ ਦੇ ਵਿੱਚ ਖੇਡਣ ਦੇ ਲਈ ਬੁਲਾਇਆ ਜਾਂਦਾ। ਮੈਂ ਤੁਹਾਡੀ ਇੱਕ ਬੱਚੇ ਨਾਲ ਗੱਲ ਕਰਾਉਣਾ, ਗਗਨਦੀਪ ਗੱਲ ਕਰੂਗਾ। ਗਗਨਦੀਪ, ਅ, ਪਿਛਲੇ ਢਾਈ ਸਾਲ ਤੋਂ ਤੁਸੀਂ ਪ੍ਰੈਕਟਿਸ ਕਰ ਰਹੇ ਆ।
ਹਾਂਜੀ।
ਕੀ ਕੁਝ ਹਾਸਲ ਕਰ ਲਿਆ?
ਹਾਸਲ ਜੀ।
ਕਿੰਨੇ ਮੈਡਲ ਜਿੱਤ ਲਏ?
ਹਾਂਜੀ, ਮੈਡਲ ਚਾਰ ਵਾ ਜੀ ਹੁਣ ਤੱਕ।
ਸਰਟੀਫਿਕੇਟ ਕਿੰਨੇ ਹੋ ਗਏ?
ਸਰਟੀਫਿਕੇਟ ਪੰਜ।
ਹਾਂ, ਇਹ ਅ, ਕੇਸ਼ਵ ਬੱਦਨ, ਕਿੰਨੇ ਜਿੱਤ ਲਏ ਮੈਡਲ?
ਮੈਡਲ ਸਰ ਮੇਰੇ ਤੋਂ ਪੰਜ ਹੈ।
ਕਿੱਥੇ ਕਿੱਥੇ ਖੇਲ ਕੇ ਆਏ ਤੁਸੀਂ?
ਮੈਂ ਮਲੇਰਕੋਟਲੇ, ਬਰਨਾਲਾ ਤੇ ਨਵਾਂਸ਼ਹਿਰ ਵੀ ਕਈ ਵਾਰ ਸਟੇਟ।
ਸਟੇਟ ਲੈਵਲ ਲਈ ਖੇਲ ਕੇ ਆਏ ਹੋ।
ਹਾਂਜੀ।
ਚਰਨਜੀਤ, ਤੁਸੀਂ ਕਿੱਥੇ ਕਿੱਥੇ ਖੇਲ ਕੇ ਆਏ ਹੋ?
ਅਸੀਂ ਬਰਨਾਲੇ।
ਇਹ ਬੱਚੇ ਡੇਲੀ ਪ੍ਰੈਕਟਿਸ ਕਰਦੇ ਆ। ਲਗਭਗ ਇਹਨਾਂ ਦੀ ਉਮਰ ਹੋਏਗੀ ਸੱਤ ਅੱਠ ਸਾਲ। ਇਹ ਬੱਚੇ ਦਸ ਗਿਆਰਾਂ ਸਾਲ, ਇਹ ਬਾਰਾਂ ਸਾਲ, ਤੇਰਾਂ ਸਾਲ, ਚੌਦਾਂ ਸਾਲ, ਪੰਦਰਾਂ ਸਾਲ, ਸੋਲਾਂ ਸਾਲ, ਸਤਾਰਾਂ ਸਾਲ। ਜਿਹੜੀ ਤੁਹਾਨੂੰ ਪ੍ਰੈਕਟਿਸ ਕਰਵਾਈ ਜਾਂਦੀ ਆ, ਉਹਦੇ ਵਿੱਚ ਤੁਹਾਨੂੰ ਕੌਣ ਕਰਾਉਂਦਾ ਪ੍ਰੈਕਟਿਸ? ਇਹ ਡੇਲੀ ਦੋ ਢਾਈ ਘੰਟੇ ਤੁਸੀਂ ਕਰਦੇ ਆ, ਕੌਣ ਕਰਾਉਂਦਾ?
ਸਾਨੂੰ ਸਰ ਸਾਡੇ ਕੋਚ ਓਮਕਾਰ ਚੀਮਾ।
ਅਹ ਜਿਹੜਾ ਇਹ ਗੁਰਦੁਆਰੇ ਤੁਸੀਂ ਕੰਮ ਕਰਦੇ ਆ, ਸੌਰੀ, ਪ੍ਰੈਕਟਿਸ ਕਰਦੇ ਆ, ਗੁਰਦੁਆਰੇ ਸੇਵਾ ਵੀ ਨਾਲ ਕਰਦੇ ਆ?
ਹਾਂਜੀ, ਸੇਵਾ।
ਕੀ ਕਰਦੇ ਹੁੰਦੇ ਆ?
ਸੇਵਾ ਜਿੱਦਾਂ ਹੁਣ ਪੌਦੇ ਸੁੱਕ ਜਾਂਦੇ ਗਰਮੀਆਂ 'ਚ, ਉਹਨਾਂ ਨੂੰ ਪਾਣੀ ਹਾਂਜੀ।
ਪਾਣੀ ਪਾਣੇ ਆ। ਠੀਕ ਆ। ਹੋਰ ਤੁਸੀਂ ਕੀ ਕਰਦੇ ਹੋ ਗੁਰੂ ਗੁਰੂ ਘਰ ਆ ਕੇ?
ਸਫਾਈ ਕਰਦੇ ਗੁਰੂ ਘਰ ਦੀ ਆ। ਗੁਰੂ
ਸਫਾਈ ਕਰਦੇ ਆ, ਡਬਲ ਫਾਇਦਾ ਹੋ ਰਿਹਾ ਨਾ।
ਹਾਂਜੀ।
ਗੁਰੂ ਦੀ ਸੇਵਾ ਵੀ ਮਿਲਦੀ ਆ ਤੇ ਨਾਲ ਸਿੱਖਣ ਨੂੰ ਵੀ ਮਿਲਦਾ। ਅਹ ਤੁਸੀਂ ਜਿਹੜੇ ਬੱਚੇ ਨਸ਼ਿਆਂ ਵੱਲ ਜੁੜ ਗਿਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਉਹ ਬਚਣਾ ਚਾਹੀਦਾ?
ਬਚਣਾ ਚਾਹੀਦਾ ਜੀ ਨਸ਼ੇ ਤੋਂ, ਨਸ਼ਾ ਬਹੁਤ ਬੁਰੀ ਚੀਜ਼ ਆ।
ਗੇਮਾਂ ਵੱਲ ਆਉਣਾ ਚਾਹੀਦਾ।
ਹਾਂਜੀ, ਗੇਮਾਂ ਵੱਲ।
Thank you. ਕਿੱਥੇ ਖੇਡ ਕੇ ਆਏ ਤੁਸੀਂ?
ਬਰਨਾਲੇ, ਲਸਾੜੇ।
ਹਾਂ।
ਹੋਰ ਇੱਥੇ ਅਸੀਂ ਪ੍ਰੈਕਟਿਸ ਡੇਲੀ ਕਰਦੇ ਹੁੰਦੇ ਹਾਂ।
ਡੇਲੀ ਪ੍ਰੈਕਟਿਸ ਕਰਦੇ ਆ, ਫਾਇਦਾ ਹੋ ਰਿਹਾ ਕੋਈ?
ਹਾਂਜੀ।
ਅੱਗੇ ਨਾਲੋਂ ਅ, ਕੀ ਬਦਲਾਅ ਆਇਆ, ਤੁਸੀਂ ਕੀ ਕੀ ਸਿੱਖ ਲਿਆ?
ਹਾਂਜੀ, ਇੱਥੇ ਅਸੀਂ ਸਾਡਾ ਮੈਟ ਲੱਗ ਗਿਆ ਏ।
ਹੂੰ। ਮੈਟ ਲੱਗ ਗਿਆ ਗਰਾਊਂਡ 'ਚ।
ਇੱਥੇ ਸਾ- ਇੱਥੇ ਸਾਡੇ ਰੈਕਟ ਬਚਾਅ ਹੁੰਦੇ ਆ ਥੱਲੇ ਚੱਕਣ ਤੋਂ।
ਅੱਛਾ।
ਸ਼ਟਲਾਂ ਸ਼ਟਲਾਂ ਦੀ ਵਰਤੋਂ ਜ਼ਿਆਦਾ ਹੁੰਦੀ ਹੈ।
ਸੱਟ ਲੱਗਣ ਤੋਂ ਹੀ ਬਚਦੇ ਆ ਨਾ?
ਹਾਂਜੀ।
ਮੈਟ ਵਿਛਣ ਦਾ ਫਾਇਦਾ ਹੋਇਆ।
ਹਾਂਜੀ।
ਤੋ ਇਹ ਬੱਚੇ ਜਿਹੜੇ ਡੇਲੀ ਪ੍ਰੈਕਟਿਸ ਕਰਦੇ ਆ, ਇਹਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਹਲੇ ਨਵੇਂ ਜੁੜੇ, ਕਈ ਬਹੁਤ ਸਾਰੇ ਬੱਚੇ ਅ, ਢਾਈ ਸਾਲ ਤੋਂ। ਇਹ ਮਹੇਸ਼ ਆ ਮੁੰਡਾ ਵੀ ਸਟੇਟ ਖੇਲ ਕੇ ਆਇਆ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਹੈ।
ਕੀ ਕੀ ਸਿੱਖ ਲਿਆ?
ਤੇ ਅਸੀਂ ਬਹੁਤ ਕੁਝ ਸਿੱਖ ਲਿਆ ਬੈਡਮਿੰਟਨ ਬਾਰੇ, ਅੱਗੇ ਅੱਗੇ ਗਾਹਾਂ ਸਿੱਖਦੇ ਰਹਾਂਗੇ ਤੇ ਡੇਲੀ ਪ੍ਰੈਕਟਿਸ ਕਰਾਂਗੇ।
ਕਿੰਨੇ ਕੁ ਜਿੱਤ ਲਏ ਮੈਡਲ ਵਗੈਰਾ?
ਸਾਤੋਂ ਹੋ ਗਏ ਆ ਤਿੰਨ ਚਾਰ ਕੁ ਮੈਡਲ।
ਸਰਟੀਫਿਕੇਟ ਕਿੰਨੇ ਹੋ ਗਏ?
ਹੋ ਗਏ ਜੀ, ਉਹ ਸਰਟੀਫਿਕੇਟ।
ਸਟੇਟ ਲੈਵਲ ਕਿੱਥੇ ਖੇਲ ਗਏ?
ਇਹ ਬਰਨਾਲੇ, ਮਲੇਰਕੋਟਲੇ।
ਮਲੇਰਕੋਟਲੇ, ਵੈਰੀ ਗੁੱਡ। ਇਹ ਆ ਜੀ ਬੱਚੇ ਮਹਿੰਦੀਪੁਰ ਬੀ ਆਰ ਸਪੋਰਟਸ ਅਕੈਡਮੀ ਦੇ। ਦਿਓ ਆਸ਼ੀਰਵਾਦ ਜੀ ਸਾਰੇ। ਬੀ ਆਰ ਸਪੋਰਟਸ ਅਕੈਡਮੀ ਪਿੰਡ ਮਹਿੰਦੀਪੁਰ ਦੇ ਹੋਣਹਾਰ ਖਿਡਾਰੀ ਗਰਾਊਂਡ ਵਿੱਚ ਵੜਨ ਤੋਂ ਪਹਿਲਾਂ ਪ੍ਰੈਕਟਿਸ ਕਰਦੇ ਹੋਏ। ਹਰ ਰੋਜ਼ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਪ੍ਰੈਕਟਿਸ ਹੁੰਦੀ ਆ। ਬੀ ਆਰ ਯੁਵਕ ਸੇਵਾਵਾਂ ਸਪੋਰਟਸ ਅਕੈਡਮੀ ਦੇ ਇਹ ਸੱਤ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਦੇ ਖਿਡਾਰੀ ਪ੍ਰੈਕਟਿਸ ਕਰ ਰਹੇ ਆ। ਜਿਨ੍ਹਾਂ ਨੇ ਵੀ ਬੈਡਮਿੰਟਨ ਸਿੱਖਣੀ ਆ, ਜਿਹਨੂੰ ਪੰਜਾਬੀ 'ਚ ਆਪਾਂ ਚਿੜੀ ਛਿੱਕਾ ਵੀ ਕਹਿ ਦਿੰਦੇ ਆ, ਉਹਦੀ ਟ੍ਰੇਨਿੰਗ ਲੈਣੀ ਆ, B R sports academy join ਕਰ ਸਕਦਾ। ਕੋਈ ਬਹੁਤੀ ਫੀਸ ਨਹੀਂ ਹੈ, ਸੌ ਰੁਪਈਆ ਮਹੀਨਾ ਫੀਸ ਹੈ, ਸੌ ਰੁਪਈਆ ਐਂਟਰੀ ਹੈ। ਗੈਪ ਨਹੀਂ ਬਈ, ਗੈਪ ਨਹੀਂ, ਆਰਾਮ ਨਾਲ, ਸ਼ਾਬਾਸ਼। ਇਹ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸਪੁਰ ਵਿਖੇ ਅਕੈਡਮੀ ਚੱਲ ਰਹੀ ਆ। ਕਮੇਟੀ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਲਈ, ਮਾੜੀ ਸੰਗਤ ਤੋਂ ਬਚਾਉਣ ਲਈ। ਸੋ ਜਿਹੜੇ ਵੀ ਸੱਜਣ ਦੇਖਦੇ ਆ, ਜ਼ਰੂਰ ਆਪਣੇ ਬੱਚਿਆਂ ਨੂੰ ਭੇਜੋ। ਰੇਸ ਲਾਉਣ ਤੋਂ ਬਾਅਦ ਇਹਨਾਂ ਨੂੰ ਯੋਗਾ, ਮੈਡੀਟੇਸ਼ਨ ਔਰ ਹੁਣ ਇਹ ਪ੍ਰਾਣਾਯਾਮ ਦਾ ਲੰਬਾ ਸਾਹ ਖਿੱਚ ਕੇ ਆਪਣੀ ਬਾਡੀ ਨੂੰ ਸੈਟਅਪ ਕਰ ਰਹੇ ਆ। ਦੇਖੋ, ਤੁਹਾਨੂੰ ਮੈਂ ਨੇੜੇ ਵਿਖਾ ਦਵਾਂ। ਬੜੇ ਹੀ ਹੋਣਹਾਰ ਖਿਡਾਰੀ ਆ, ਸਟੇਟ ਲੈਵਲ ਤੱਕ ਪਹੁੰਚ ਚੁੱਕੇ ਬਹੁਤ ਸਾਰੇ ਬੱਚੇ। ਪੂਰਾ ਸਾਵਾਸ਼ ਸਾਹ ਲਓ ਖਿੱਚ ਕੇ, ਆਪਣੇ ਮਾਈਂਡ ਨੂੰ ਰੀਫਰੈਸ਼ ਕਰੋ, ਠੰਡਾ ਕਰੋ, ਤਾਂ ਕਿ ਤੁਹਾਡੀ ਗੇਮ ਵਿੱਚ ਨਿਖਾਰ ਆਵੇ। ਸੋ ਇਹ ਬੜਾ ਹੀ ਅ, ਅਦਭੁਤ ਉਪਰਾਲਾ ਹੈ ਗੁਰੂ ਘਰ ਵੱਲੋਂ, ਕਮੇਟੀ, ਪ੍ਰਬੰਧਕ ਕਮੇਟੀ ਕਰਦੀ ਹੈ ਬੱਚਿਆਂ ਨੂੰ, ਪਿੰਡ ਦੇ ਬੱਚਿਆਂ ਨੂੰ ਨਸ਼ੇ ਤੋਂ ਬਚਾਉਣ ਲਈ, ਮਾੜੀ ਸੰਗਤ ਤੋਂ ਬਚਾਉਣ ਲਈ। ਇਸ ਗਰਾਊਂਡ ਦੇ ਵਿੱਚ ਪਿਛਲੇ ਢਾਈ ਸਾਲ ਤੋਂ ਪ੍ਰੈਕਟਿਸ ਹੋ ਰਹੀ ਹੈ। ਪੰਦਰਾਂ ਸੱਤ ਵੀਹ ਸੌ ਬਾਈ ਨੂੰ ਇਹ ਸ਼ੁਰੂ ਕੀਤੀ ਗਈ ਸੀ ਅਕੈਡਮੀ। ਉਹ ਬੱਚੇ ਅੱਠ ਅੱਠ ਦਸ ਦਸ ਮੈਡਲ ਜਿੱਤ ਚੁੱਕੇ ਆ। ਔਰ ਜਿਨ੍ਹਾਂ ਨੇ ਵੀ ਅਕੈਡਮੀ 'ਚ ਭਾਗ ਲੈਣਾ, ਕੋਈ ਹਿੱਸਾ ਲੈਣਾ ਚਾਹੁੰਦਾ ਹੈ, ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੁੰਦਾ ਹੈ, ਜੀ ਸੱਦ ਕੇ ਆ ਸਕਦਾ ਹੈ। ਸਿਰਫ ਸੌ ਰੁਪਈਆ ਮਹੀਨਾ ਫੀਸ ਆ ਤੇ ਨਾ ਮਾਤਰ ਬੱਚਿਆਂ ਨੂੰ ਰਿਫਰੈਸ਼ਮੈਂਟ ਵੀ ਦਿੱਤੀ ਜਾਂਦੀ ਹੈ। ਦੇਖੋ ਜੀ, ਹੁਣ ਬੱਚੇ ਯੋਗਾ ਕਰ ਰਹੇ ਆ, ਪ੍ਰੈਕਟਿਸ ਕਰ ਰਹੇ ਆ। ਸਰੀਰ ਨੂੰ ਪੂਰਾ ਗਰਮ ਕਰਕੇ ਜੋ ਗਰਾਊਂਡ ਦੀ ਮਰਿਆਦਾ ਆ, ਉਹਦੇ ਮੁਤਾਬਕ ਅ, ਕੰਮ ਹੋ ਰਿਹਾ ਰੋਜ਼।
ਗਰਾਊਂਡ ਇਹੀ ਚਾਹੁੰਦੀ ਆ ਕਿ ਅ- ਅਗਰ ਮੇਰੇ ਅੰਦਰ ਵੜਨਾ ਤਾਂ ਪਹਿਲਾਂ ਸਰੀਰ ਗਰਮ ਹੋਣਾ ਚਾਹੀਦਾ, ਫਿਰ ਮੈਂ ਤੁਹਾਡੀ ਰੱਖਿਆ ਕਰਦੀ ਹਾਂ, ਤੁਹਾਡੀ ਮਦਦ ਕਰਦੀ। ਡੇਲੀ ਇਸ ਤਰ੍ਹਾਂ ਅਲੱਗ-ਅਲੱਗ ਪ੍ਰਕਾਰ ਦੀ ਅ, ਯੋਗਾ ਪ੍ਰੈਕਟਿਸ ਕਰਵਾਈ ਜਾਂਦੀ ਆ ਤਾਂ ਕਿ ਸਰੀਰ ਫਿੱਟ ਰਹੇ, ਤੰਦਰੁਸਤ ਰਹੇ। ਇਹ ਬੱਚੇ ਜਿਹੜੇ ਕੋਈ ਤੀਜੀ 'ਚ ਪੜ੍ਹਦਾ, ਕੋਈ ਚੌਥੀ 'ਚ ਪੜ੍ਹਦਾ, ਕੋਈ ਦਸਵੀਂ 'ਚ ਪੜ੍ਹਦਾ, ਕੋਈ ਨੌਵੀਂ 'ਚ ਪੜ੍ਹਦਾ, ਕੁਛ ਸੱਜਣ ਕੰਮ ਵੀ ਕਰਦੇ ਆ ਜਿਹੜੇ ਆਪਣੀ ਸਿਹਤ ਨੂੰ ਫਿੱਟ ਰੱਖਣ ਦੇ ਲਈ ਇਸ ਗੇਮ ਨੂੰ ਜੁਆਇਨ ਕੀਤਾ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜਿਹੜੇ ਦੇਖ ਰਹੇ ਹੋ, ਆਪਣੇ ਬੱਚਿਆਂ ਨੂੰ ਜ਼ਰੂਰ ਗੇਮ 'ਚ ਲੈ ਕੇ। ਮੈਂ ਇੱਕ ਸੱਜਣ ਨਾਲ ਤੁਹਾਡੀ ਗੱਲ ਵੀ ਕਰਾਉਣਾ। ਸਰ, ਤੁਹਾਨੂੰ ਕਿੰਨੇ ਦਿਨ ਹੋ ਗਏ?
ਮੈਨੂੰ ਸਰ ਇੱਕ ਹਫ਼ਤਾ ਹੋ ਗਿਆ ਜੀ।
ਕਿੱਦਾਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਸਰ, ਮੈਨੂੰ ਫਿਜ਼ੀਕਲੀ ਅਤੇ ਮੈਂਟਲੀ ਬਹੁਤ ਵਧੀਆ ਲੱਗਦਾ ਜੀ।
ਹਾਂ, ਤੁਸੀਂ ਅ, ਸਰੀਰ ਫਿੱਟ ਕਰਨ ਲਈ ਆਏ ਹੋ?
ਹਾਂਜੀ ਹਾਂਜੀ।
ਹਾਂ, ਬਹੁਤ ਬਹੁਤ ਸ਼ੁਕਰਾਨਾ ਤੁਹਾਡਾ ਜੀ। ਹਰ ਰੋਜ਼ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਇਹ ਪ੍ਰੈਕਟਿਸ ਹੁੰਦੀ ਆ ਤੇ ਡੇਲੀ ਪ੍ਰੈਕਟਿਸ ਕਰਨ ਤੋਂ ਬਾਅਦ ਦੋ ਘੰਟੇ ਜਿਹੜੀ ਗੇਮ ਲੱਗਦੀ ਆ। ਬੈਡਮਿੰਟਨ ਦੀ ਗੇਮ ਐਸੀ ਆ ਜਿਹਦੇ ਵਿੱਚ ਹਰ ਅੰਗ ਜਿਹੜਾ ਉਹ ਵਰਜਿਸ਼ ਕਰਦਾ ਔਰ ਤੰਦਰੁਸਤੀ ਦੇ ਲਈ ਇਹ ਬਹੁਤ ਵੱਡਾ ਗਹਿਣਾ ਆ। ਮੈਂ ਤੁਹਾਡੀ ਇੱਕ ਸੱਜਣ ਨਾਲ ਹੋਰ ਗੱਲ ਕਰਾਉਣਾ, ਗੁਰਵਿੰਦਰ ਗੈਵੀ, ਜਿਨ੍ਹਾਂ ਨੇ ਗਰਾਊਂਡ ਬਣਾਉਣ ਵਿੱਚ ਹੈਲਪ ਕੀਤੀ ਸੀ। ਕਿਵੇਂ ਲੱਗਦਾ ਤੁਹਾਨੂੰ?
ਸਰ ਜੀ, ਬਹੁਤ ਵਧੀਆ ਲੱਗਦਾ ਜੀ।
ਤੁਸੀਂ ਵਿੱਚ ਜੇ ਸਿਹਤ ਖਰਾਬ ਹੋ ਗਈ, ਛੱਡ ਗਏ ਸੀ, ਹੁਣ ਦੁਬਾਰਾ ਫੇਰ ਜੁਆਇਨ ਕੀਤਾ?
ਹਾਂਜੀ ਹਾਂਜੀ।
ਅਹ ਕੀ ਸੋਚ ਕੇ ਕੀਤਾ?
ਸਰ ਜੀ, ਮੈਂ ਖੇਡਣਾ ਚਾਹੁੰਦਾ ਜਿੱਦਾਂ ਬੱਚੇ ਖੇਡਦੇ ਹੀ ਆ ਜੀ।
ਓਕੇ।
ਮੇਰੇ ਨਾਲ ਦੇ, ਹਾਂਜੀ।
ਹਾਂ, ਸਟੇਟ ਲੈਵਲ ਤੱਕ ਪਹੁੰਚ ਗਿਆ, ਤੁਹਾਡੇ ਅੰਦਰ ਜਨੂਨ ਪੈਦਾ ਹੋਇਆ, ਮੈਂ ਵੀ ਦੁਬਾਰਾ।
ਹਾਂਜੀ। ਹਾਂਜੀ।
ਹਾਂ, ਸਿਹਤ ਦਾ ਵੀ ਖਿਆਲ ਰੱਖਣਾ ਤੇ ਅੱਗੇ ਆਪਾਂ ਬਹੁਤ ਹੋਰ ਅ, ਅੱਗੇ ਪਲਾਂਘਾਂ ਪੁੱਟਣੀਆਂ।
ਹਾਂਜੀ। ਹਾਂਜੀ।
ਮੈਂ ਤੁਹਾਡੀ ਇੱਕ ਹੋਰ ਸੱਜਣ ਨਾਲ ਗੱਲ ਕਰਨਾ, ਧਰਮੇਸ਼। ਧਰਮੇਸ਼, ਕਿਵੇਂ ਲੱਗਦਾ?
ਸਰ ਜੀ, ਬਹੁਤ ਵਧੀਆ।
ਅ, ਕੀ ਕੀ ਅਚੀਵ ਕਰ ਲਿਆ?
ਸਰ ਜੀ, ਮੈਡਲ ਜਿੱਤ ਲਿਆ।
ਹਾਂ, ਕਿੰਨੇ ਮੈਡਲ ਜਿੱਤ ਲਏ?
ਅਤੇ ਤਿੰਨ।
ਤਿੰਨ ਮੈਡਲ ਜਿੱਤ ਲਏ, ਸਰਟੀਫਿਕੇਟ ਵੀ ਲੈ ਲਿਆ?
ਹਾਂਜੀ।
ਕਿੱਥੇ ਕਿੱਥੇ ਖੇਡ ਕੇ ਆਏ ਆ?
ਅਸੀਂ ਲਸਾੜੇ, ਨਵਾਂ ਸ਼ਹਿਰ।
ਹਾਂ।